ਸਰ, ਮੈਂ ਸਮਾਜ ਸੇਵਾ ਸੁਸਾਇਟੀ ਦਾ ਪ੍ਰਧਾਨ ਹਾਂ ਪਿੰਡ ਪਨਿਆੜ ਤੋਂ, ਜੋ ਕਿ ਆਏ ਹੋਏ ਚੈਨਲ ਵਾਲਿਆਂ ਦਾ ਮੈਂ ਧੰਨਵਾਦ ਕਰਦਾ। ਔਰ ਅੱਜ ਪਨਿਆੜ ਦੇ ਵਿੱਚ ਚੈਰੀਟੇਬਲ ਕਲੀਨਿਕਲ ਜਿਹੜੀ ਲੈਬੋਰਟਰੀ ਖੋਲ੍ਹੀ ਗਈ ਆ, ਇਹ ਸੁਸਾਇਟੀ ਵੱਲੋਂ ਖੋਲ੍ਹੀ ਗਈ ਆ। ਉਹ ਸੁਸਾਇਟੀ ਦਾ ਬੜਾ ਵੱਡਾ ਯੋਗਦਾਨ ਆ ਇਹ 'ਚ। ਔਰ ਜੋ ਨਾਇਰਾ ਚੈਰੀਟੇਬਲ ਕਲੀਨਿਕਲ ਲੈਬੋਰਟਰੀ ਆ, ਇੱਥੇ ਇਹ ਆ ਵੀ ਮਨੁੱਖਤਾ ਦੀ ਸੇਵਾ, ਮਨੁੱਖਤਾ ਦੀ ਸੇਵਾ ਵਾਸਤੇ ਹੀ ਖੋਲ੍ਹੀ ਗਈ ਆ ਔਰ ਮਨੁੱਖਤਾ ਦੀ ਸੇਵਾ ਕਰਨੀ ਹੈ ਅਸੀਂ। ਔਰ ਜਿੰਨੇ ਵੀ ਜੋ ਵੀ ਬਾਜ਼ਾਰ ਨਾਲੋਂ ਸਸਤੇ ਟੈਸਟ, ਚੈਰੀਟੇਬਲ ਰੇਟ 'ਤੇ ਟੈਸਟ ਕੀਤੇ ਜਾਣੇ ਆ, ਹਰ ਪ੍ਰਕਾਰ ਦੇ ਇੱਥੇ ਟੈਸਟ ਹੋਣੇ ਆ। ਹੋ ਸਕਦਾ ਜੇ ਕੋਈ ਜਿੰਨੇ ਵੀ ਕੋਈ ਗਰੀਬ ਆਦਮੀ ਹੈ, ਜੇ ਕੋਈ ਟੈਸਟ ਨਹੀਂ ਕਰਵਾ ਸਕਦਾ, ਟੈਸਟ ਅਸੀਂ ਫ੍ਰੀ ਵੀ ਕੀਤੇ ਆ, ਕਿਉਂਕਿ ਸਾਡੀ ਸੁਸਾਇਟੀ ਪਹਿਲਾਂ ਵੀ ਭਲਾਈ, ਲੋਕ ਭਲਾਈ ਦੇ ਕੰਮ ਕਰਦੀ ਆ। ਜੇ ਵੀ ਗਰੀਬਾਂ ਦੇ ਵਿਆਹ ਕਰਦੀ ਆ ਔਰ ਰਾਸ਼ਨ ਦਿੰਦੀ ਆ, ਕੋਈ ਕੰਬਲ ਵੰਡਦੀ ਆ ਗਰੀਬਾਂ ਨੂੰ। ਇਸ ਕਰਕੇ ਇਸ ਇੱਕ ਮਤਲਬ ਅਸੀਂ ਭਲਾਈ ਵਾਲੇ ਕੰਮ ਵਾਸਤੇ ਪਿੱਛੇ ਪਏ ਆ ਕਿ ਜਿਹੜੀ ਮੈਡੀਕਲ ਚੈੱਕਅਪ ਵੀ ਭਲਾਈ ਲੈਵਲ 'ਤੇ ਕੰਮ ਹੋਏ। ਉਹ ਮੈਡੀਕਲ ਚੈੱਕਅਪ ਕਿਉਂ, ਤੁਹਾਨੂੰ ਪਤਾ ਲੱਖਾਂ ਰੁਪਈਏ ਲੱਗਦੇ ਨੇ, ਬਹੁਤ ਮਹਿੰਗਾਈ ਆ ਔਰ ਬੜੇ ਬੜੇ ਵੱਡੇ ਹੋਸਪਿਟਲਾਂ ਦੇ ਲੈਬੋਰਟਰੀਆਂ ਦੇ ਟੈਸਟ ਬਹੁਤ ਮਹਿੰਗੇ ਨੇ। ਇੱਥੇ ਫਿਫਟੀ ਨਾਲੋਂ ਵੀ, ਫਿਫਟੀ ਪਰਸੈਂਟ ਨਾਲੋਂ ਵੀ ਜਿਹੜੇ ਘੱਟ ਟੈਸਟ ਰੇਟ 'ਤੇ ਟੈਸਟ ਕੀਤੇ ਜਾਣੇ ਆ, ਉਹ ਹਰ ਪ੍ਰਕਾਰ ਦੇ ਟੈਸਟ ਕੀਤੇ ਨੇ। ਪਿੰਡ ਵਾਲਿਆਂ ਨੂੰ ਔਰ ਪਿੰਡ ਦੇ ਲਾਗੇ ਜਿੰਨੇ ਵੀ ਪਿੰਡ ਪੈਂਦੇ ਆ, ਸਾਰਿਆਂ ਨੂੰ ਬੜੀ ਸਹੂਲਤ ਆ ਵੀ ਸ਼ਹਿਰ ਤੋਂ ਜਾਣ ਦਾ ਵੀ ਕਿਰਾਇਆ ਬਚ ਜਾਣਾ, ਟਾਈਮ ਦੀ ਵੀ ਬੱਚਤ ਹੋ ਜਾਣੀ ਆ। ਉਹ ਟੈਸਟ ਇੱਥੇ ਏ ਵਨ ਮਿਲਣੇ ਆ। ਉਹ ਜੋ ਕਿ ਮਸ਼ੀਨਾਂ ਜਿਹੜੀਆਂ ਲੱਗੀਆਂ ਸਾਡੀਆਂ, ਉਹ ਜਾਪਾਨੀ ਮਸ਼ੀਨਾਂ ਲੱਗੀਆਂ ਨੇ। ਉਹ ਟੈਸਟ 'ਤੇ ਜਿਹੜੇ ਅਸੀਂ ਵਰਕਰ ਰੱਖੇ ਅੱਗੇ, ਉਹ ਵਰਕਰ ਵੀ ਸਾਡੇ ਤਜਰਬੇਦਾਰ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਔਰ ਮੈਂ ਪਿੰਡ ਵਾਸੀਆਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਔਰ ਮਨੁੱਖਤਾ ਦੀ ਸੇਵਾ ਕਰੋ। ਔਰ ਮੈਂ ਹੋਰ ਵੀ ਆਪਣੇ ਸਾਥੀਆਂ ਨੂੰ ਕਹਿੰਦਾ, ਜਿਹੜੇ ਕੋਈ ਸੁਸਾਇਟੀ ਚਲਾਉਂਦੇ ਨੇ, ਸੇਵਾ ਵੱਲ ਵੱਲ ਧਿਆਨ ਦਿਓ, ਕਿਉਂਕਿ ਅੱਜ ਹੁਣ ਸੇਵਾ ਸਾਡੇ ਸਮਾਜ ਨੂੰ ਸੇਵਾ ਦੀ ਵੱਧ ਲੋੜ ਆ, ਕਿਉਂਕਿ ਬਹੁਤ ਪਰਿਵਾਰ ਨੇ ਜਿਹੜੇ ਸੇਵਾ 'ਤੇ ਨਿਰਭਰ ਨੇ। ਟੈਸਟ ਇੱਥੇ ਜਿਵੇਂ ਕਿ ਅਲਾਈਜ਼ਾ ਟੈਸਟ ਵੀ ਹੁੰਦੇ ਨੇ, ਸੀ ਬੀ ਸੀ ਜਿਹਨੂੰ H B, thyroid, sugar, kidney test. ਅੱਜ ਕੱਲ੍ਹ ਤੁਹਾਨੂੰ ਪਤਾ ਮੋਸਟਲੀ ਕਿਡਨੀਆਂ ਦੀ ਬਹੁਤ ਪ੍ਰੋਬਲਮ ਆ, ਲੀਵਰ ਦੀ ਬਹੁਤ ਪ੍ਰੋਬਲਮ ਆ, ਹਾਰਟ ਦੀ ਬਹੁਤ ਪ੍ਰੋਬਲਮ ਆ। ਇੱਥੋਂ ਤੱਕ ਸਾਰੇ ਟੈਸਟ ਕੀਤੇ ਜਾਂਦੇ ਆ। ਇੱਥੋਂ ਤੱਕ ਕਿ ਜਿਹੜੇ ਹਾਈ ਫਾਈ ਟੈਸਟ ਨੇ, ਉਹ ਵੀ ਫਿਫਟੀ ਪਰਸੈਂਟ 'ਤੇ ਟੈਸਟ ਕੀਤੇ ਜਾਣਗੇ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਆ ਜਿਨ੍ਹਾਂ ਨੇ ਅੱਜ ਸਾਡੇ ਫਾਦਰ ਸਾਹਿਬ ਜੀ ਜਿਹੜੇ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ, ਸਾਡੇ ਡਾਕਟਰ ਸਾਹਿਬ ਡੈਨੀਅਲ ਮਟੂ ਜੀ ਜਿਹੜੇ ਦੀਨਾਨਗਰ ਤੋਂ ਆਏ ਨੇ, ਔਰ ਸਾਡੇ ਡਾਕਟਰ ਵਿਲੀਅਮ ਮਟੂ ਜੀ ਜਿਹੜੇ ਇਸ ਜਗ੍ਹਾ 'ਤੇ ਪਹੁੰਚੇ ਨੇ। ਮੈਂ ਆਪਣੇ ਪਿੰਡ ਵਾਸੀਆਂ ਦੇ ਜਿੰਨੇ ਵੀ ਆਪਣੇ ਮੋ- ਅਹੁਦੇਦਾਰ ਜਿਹੜੇ ਸਾਡੇ ਵਿੱਚ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਹੈ। ਮੈਂ ਤੁਹਾਨੂੰ ਇਸ ਨਾਇਰਾ ਚੈਰੀਟੇਬਲ ਕਲੀਨਿਕਲ ਲੈਬੋਰਟਰੀ ਲੋਕੇਸ਼ਨ ਦੱਸਦਾ ਵੀ ਮੇਨ ਬਾਜ਼ਾਰ ਪਿੰਡ ਪਨਿਆੜ ਦੇ ਵਿੱਚ ਟਿੰਕੂ ਸੁਨਿਆਰੇ ਦੀ ਹੱਟੀ ਕੋਲ ਇਹ ਲੈਬੋਰਟਰੀ ਪੈਂਦੀ ਹੈ। ਜੇ ਕੋਈ ਸਾਡੀ ਸਾਡੀ ਮਨੁੱਖਤਾ ਦੀ ਸੇਵਾ ਵਾ, ਜਿਹੜਾ ਕੋਈ ਭੈਣ ਭਰਾ ਉਹ ਵੀ ਪੈਸੇ ਨਹੀਂ ਖਰਚ ਸਕਦਾ, ਸੁਸਾਇਟੀ ਉਹ ਸਾਡੀ ਉਹ ਵੀ ਟੈਸਟ ਫ੍ਰੀ ਕਰਕੇ ਦੇਗੀ।